ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤੁਸੀਂ ਤਿੰਨ ਹਰੀਆਂ ਇਲਾਚੀਆਂ ਜੇਬ ਵਿੱਚ ਰੱਖਣੀਆਂ ਹਨ। ਵੇਖਿਓ ਫਿਰ ਤੁਸੀਂ ਕਿਵੇਂ ਕਰੋੜਾਂ ਵਿੱਚ ਖੇਡੋਗੇ, ਪੈਸਾ ਤਾਂ ਮੀਂਹ ਵਾਂਗ ਵਰਸੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅੱਜ ਅਸੀਂ ਤੁਹਾਡੇ ਲਈ ਤਿੰਨ ਹਰੀ ਇਲਾਚੀ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਉਪਾਅ ਨੂੰ ਕਰਕੇ ਤੁਸੀਂ ਹਰੀ ਇਲਾਚੀ ਨੂੰ ਇਸ ਤਰੀਕੇ ਨਾਲ ਆਪਣੇ ਕੋਲ ਰੱਖਣਾ ਹੈ ਕਿ ਤੁਹਾਡੇ ਘਰ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਹੋਵੇਗੀ। ਤੁਸੀਂ ਕਰੋੜਾਂ ਵਿੱਚ ਖੇਡੋਗੇ। ਜਿਹੜੇ ਲੋਕ ਆਖਦੇ ਹਨ ਸਾਡੇ ਘਰ ਵਿੱਚ ਪੈਸੇ ਦੀ ਕਮੀ ਹੈ ਜਾਂ ਫਿਰ ਪੈਸਾ ਨਹੀਂ ਰੁਕਦਾ, ਉਹਨਾਂ ਲਈ ਅੱਜ ਦੀ ਵੀਡੀਓ ਬੇਹੱਦ ਖਾਸ ਹੋਣ ਵਾਲੀ ਹੈ। ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਘਰ ਵੀ ਲక్ష్ਮੀ ਦਾ ਵਾਸ ਹੋਵੇ ਤੇ ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਿਓ। ਇਸੇ ਤਰ੍ਹਾਂ ਜਿਹੜੇ ਲੋਕ ਚਾਹੁੰਦੇ ਹਨ ਉਹਨਾਂ ਦਾ ਬੈਂਕ ਬੈਲੈਂਸ ਵੱਧਦਾ ਜਾਵੇ, ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ ਤੇ ਨਾ ਹੀ ਖਰਚੇ ਵਰਗੀ ਸਮੱਸਿਆ ਦਾ ਸਾਹਮਣਾ ਕਰਨਾ ਪਵੇ, ਉਹਨਾਂ ਨੇ ਕੀ ਕਰਨਾ ਹੈ? ਤਿੰਨ ਹਰੀ ਇਲਾਚੀ ਨੂੰ ਇੱਕ ਛੋਟਾ ਜਿਹਾ ਉਪਾਅ ਕਰਕੇ ਆਪਣੇ ਕੋਲ ਰੱਖਣਾ ਹੈ। ਸਿਰਫ ਇੱਕ ਸਿੰਪਲ ਜਿਹਾ ਉਪਾਅ ਜਿਹੜਾ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਇੰਨੀ ਧਨ ਦੌਲਤ ਆਉਣੀ ਸ਼ੁਰੂ ਹੋ ਜਾਵੇਗੀ, ਤੁਸੀਂ ਸੰਭਾਲ ਨਹੀਂ ਪਾਓਗੇ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਕਈ ਪੀੜ੍ਹੀਆਂ ਤੱਕ ਧਨ ਦੌਲਤ ਦੀ ਕਮੀ ਨਹੀਂ ਹੋਵੇਗੀ, ਜ਼ਿੰਦਗੀ ਵਿੱਚ ਪੈਸੇ ਦੀ ਕਮੀ ਨਹੀਂ ਆਵੇਗੀ। ਇਸੇ ਤਰ੍ਹਾਂ ਬਹੁਤ ਸਾਰੇ ਲੋਕ ਫਜ਼ੂਲ ਖਰਚ ਦੀ ਸਮੱਸਿਆ ਉਹਨਾਂ ਦੇ ਘਰ ਵਿੱਚ ਰਹਿੰਦੀ ਹੈ, ਉਹਨਾਂ ਦਾ ਫਜ਼ੂਲ ਖਰਚ ਬਹੁਤ ਜ਼ਿਆਦਾ ਹੁੰਦਾ ਹੈ, ਉਹ ਵੀ ਰੁਕ ਜਾਵੇਗਾ। ਜਿਹੜੇ ਲੋਕਾਂ ਦਾ ਆਖਣਾ ਹੈ ਜੀ ਕਿ ਪੈਸਾ ਤਾਂ ਘਰ ਵਿੱਚ ਆਉਂਦਾ ਹੈ ਪਰ ਰੁਕਦਾ ਨਹੀਂ, ਉਹ ਪੈਸਾ ਵੀ ਰੁਕਣਾ ਸ਼ੁਰੂ ਹੋ ਜਾਵੇਗਾ। ਕਈ ਵਾਰੀ ਕੀ ਹੁੰਦਾ ਹੈ, ਸਾਡੇ ਇੱਕ ਇੱਧਰ ਦਾ ਪੈਸਾ ਆਉਂਦਾ ਹੈ, ਉਧਰ ਦੂਜੀ ਸਾਈਡ ਸਾਡੇ ਘਰ ਵਿੱਚ ਪੈਸਾ ਆਉਣ ਦੇ ਨਾਲ ਨਾਲ ਕਈ ਦਵਾਈ ਬੂਟੀ ਦੇ ਵਿੱਚ ਵੀ ਲੱਗਣੇ ਸ਼ੁਰੂ ਹੋ ਜਾਂਦੇ ਹਨ। ਫਿਰ ਸਾਡੇ ਘਰ ਵਿੱਚ ਕੁਝ ਅਜਿਹੀਆਂ ਦੁਰਘਟਨਾਵਾਂ ਹੋ ਜਾਂਦੀਆਂ ਹਨ ਜਿੱਥੇ ਸਾਡਾ ਜਿਹੜਾ ਪੈਸਾ ਹੈ ਸਾਰਾ ਖਰਚ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਤੋਂ ਇਲਾਵਾ ਕਈਆਂ ਨੇ ਆਪਣਾ ਕਾਰੋਬਾਰ ਜਾਂ ਬਿਜ਼ਨਸ ਖੋਲ੍ਹਿਆ ਹੁੰਦਾ ਹੈ, ਉਹ ਪਹਿਲਾਂ ਹੀ ਬਹੁਤ ਵਧੀਆ ਚੱਲਦਾ ਹੈ, ਅਚਾਨਕ ਰੁਕ ਜਾਂਦਾ ਹੈ, ਜਾਂ ਫਿਰ ਨੌਕਰੀ ਜੌਬ ਦੇ ਵਿੱਚ ਪ੍ਰਮੋਸ਼ਨ ਨਹੀਂ ਹੁੰਦੀ। ਕਈ ਤਰ੍ਹਾਂ ਦੀਆਂ ਕਹਿਣ ਤੋਂ ਭਾਵ ਪਰੇਸ਼ਾਨੀਆਂ ਫੇਸ ਕਰਨੀਆਂ ਪੈਂਦੀਆਂ ਹਨ। ਜਦੋਂ ਸਾਡੇ ਘਰ ਵਿੱਚ ਇਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਂਦੀਆਂ ਹਨ ਤਾਂ ਅਸੀਂ ਸੋਚਦੇ ਹਾਂ ਕਿਹੋ ਜਿਹਾ ਉਪਾਅ ਕੀਤਾ ਜਾਵੇ ਜਿਸ ਨਾਲ ਜਿਹੜੀ ਲਕਸ਼ਮੀ ਹੈ ਸਾਡੇ ਘਰ ਵਿੱਚ ਵਾਸ ਕਰ ਜਾਵੇ, ਸਾਡੇ ਘਰ ਵਿੱਚ ਕਦੇ ਧਨ ਦੌਲਤ ਦੀ ਕਮੀ ਨਾ ਹੋਵੇ। ਇਸੇ ਤਰ੍ਹਾਂ ਧਨ ਦੀ ਮਾਂ ਦੇਵੀ ਲਕਸ਼ਮੀ ਬੜੀ ਚੰਚਲ ਹੁੰਦੀ ਹੈ, ਇੱਕ ਜਗ੍ਹਾ ਤੇ ਹਮੇਸ਼ਾ ਟਿਕ ਕੇ ਨਹੀਂ ਬੈਠਦੀ। ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਘਰ ਵਿੱਚ ਸਦੀਵੀ ਵਾਸ ਹੋ ਜਾਵੇ, ਮਾਤਾ ਲਕਸ਼ਮੀ ਤੁਹਾਡੇ ਘਰ ਵਿੱਚ ਹਮੇਸ਼ਾ ਸਥਿਰ ਵਾਸ ਬਣਾ ਲਵੇ, ਤਾਂ ਹਮੇਸ਼ਾ ਹਰੀ ਇਲਾਚੀ ਨੂੰ ਤੁਸੀਂ ਇਸ ਉਪਾਅ ਵਿੱਚ ਵਰਤਣਾ ਹੈ, ਕਿਉਂਕਿ ਜੋ ਹਰੀ ਇਲਾਚੀ ਹੁੰਦੀ ਹੈ ਇਹ ਧਨ ਦੀ ਦੇਵੀ ਮਾਂ ਲਕਸ਼ਮੀ ਨੂੰ ਬੜੀ ਪਸੰਦ ਹੈ।
ਇਸੇ ਤਰ੍ਹਾਂ ਮਾਂ ਲਕਸ਼ਮੀ ਬਹੁਤ ਜ਼ਿਆਦਾ ਪ੍ਰਸੰਨ ਹੁੰਦੀ ਹੈ ਤੇ ਜਦੋਂ ਹਰੀ ਇਲਾਚੀ ਦਾ ਇਹ ਬਹੁਤ ਹੀ ਜ਼ਿਆਦਾ ਸਿੰਪਲ ਤੇ ਛੋਟਾ ਜਿਹਾ ਉਪਾਅ ਕਰ ਲੈਂਦੇ ਹਾਂ। ਇਸ ਉਪਾਅ ਨੂੰ ਕਰਨ ਦੇ ਨਾਲ ਜਿਹੜੇ ਦੋ ਗ੍ਰਹਿ ਹੁੰਦੇ ਹਨ, ਬੁੱਧ ਤੇ ਸ਼ੁੱਕਰ, ਉਹਨਾਂ ਨੂੰ ਵੀ ਤੁਸੀਂ ਮਜ਼ਬੂਤ ਬਣਾ ਲੈਂਦੇ ਹੋ। ਇਹ ਉਪਾਅ ਇੰਨੇ ਚਮਤਕਾਰੀ ਹਨ ਕਿਉਂਕਿ ਸ਼ੁੱਕਰ ਦਾ ਕੰਮ ਹੈ ਵਿਅਕਤੀ ਨੂੰ ਧਨ ਦੇਣਾ, ਧਨਵਾਨ ਬਣਾਉਣਾ ਤੇ ਸ਼ੁੱਕਰ ਜੇ ਜੋ ਮਜ਼ਬੂਤ ਹੋਣ ਦੇ ਨਾਲ ਜਿਹੜਾ ਭਾਗ ਹੈ ਰਾਤੋਂ ਰਾਤ ਚਮਕ ਜਾਂਦਾ ਹੈ। ਇਸ ਦੇ ਨਾਲ ਕੀ ਹੁੰਦਾ ਹੈ, ਤੁਸੀਂ ਆਪਣੀ ਜ਼ਿੰਦਗੀ ਵਿੱਚ ਧਨ ਲਗਾਤਾਰ ਪ੍ਰਾਪਤ ਕਰਦੇ ਜਾਂਦੇ ਹੋ। ਕਹਿਣ ਤੋਂ ਭਾਵ ਤੁਹਾਡੇ ਕੋਲ ਪੈਸਾ ਆਉਂਦਾ ਹੈ, ਲਗਾਤਾਰ ਹੀ ਆਉਂਦਾ ਰਹਿੰਦਾ ਹੈ। ਜਦੋਂ ਤੁਸੀਂ ਆਪਣੀ ਕੁੰਡਲੀ ਵਿੱਚ ਸ਼ੁੱਕਰ ਗ੍ਰਹਿ ਨੂੰ ਮਜ਼ਬੂਤ ਕਰ ਲੈਂਦੇ ਹੋ, ਇਸ ਦੇ ਨਾਲ ਇਸ ਉਪਾਅ ਦੇ ਨਾਲ ਜਿਹੜਾ ਬੁੱਧ ਗ੍ਰਹਿ ਹੈ ਉਹ ਵੀ ਮਜ਼ਬੂਤ ਹੋ ਜਾਵੇਗਾ। ਬੁੱਧ ਗ੍ਰਹਿ ਸਾਨੂੰ ਕੀ ਦਿੰਦਾ ਹੈ? ਇੱਕ ਚੰਗੀ ਨੌਕਰੀ ਦਿੰਦਾ ਹੈ, ਵਧੀਆ ਕਾਰੋਬਾਰ ਦਿੰਦਾ ਹੈ, ਵਧੀਆ ਬਿਜ਼ਨਸ ਦਿੰਦਾ ਹੈ। ਸਾਨੂੰ ਆਪਣੇ ਵਪਾਰ ਦੇ ਵਿੱਚ ਵੱਧ ਤੋਂ ਵੱਧ ਲਾਭ ਮਿਲਦਾ ਹੈ, ਉਹ ਲਾਭ ਵੀ ਬੁੱਧ ਗ੍ਰਹਿ ਹੀ ਦਿੰਦਾ ਹੈ। ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਜੇਕਰ ਤੁਹਾਨੂੰ ਇਸ ਤਰ੍ਹਾਂ ਵੀਡੀਓ ਚੰਗੀ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦੀਆਂ ਹਨ ਤਿੰਨ ਹਰੀਆਂ ਇਲਾਚੀਆਂ। ਜਿਹੜੀ ਹਰੀ ਇਲਾਚੀ ਤੁਸੀਂ ਲੈਣੀ ਹੈ ਬਿਲਕੁਲ ਸਾਫ਼ ਸੁਥਰੀ ਹੋਣੀ ਚਾਹੀਦੀ ਹੈ, ਤਾਜ਼ੀ ਹੋਣੀ ਚਾਹੀਦੀ ਹੈ। ਕਈ ਵਾਰੀ ਸਾਡੇ ਘਰ ਵਿੱਚ ਪਈ ਹੋਈ ਇਲਾਚੀ ਬਿਲਕੁਲ ਹੀ ਸੁੱਕ ਜਾਂਦੀ ਹੈ, ਉਸ ਦੀ ਖੁਸ਼ਬੂ ਵੀ ਖਤਮ ਹੋਈ ਹੁੰਦੀ ਹੈ। ਉਹ ਤੁਸੀਂ ਨਹੀਂ ਲੈਣੀ, ਤੁਸੀਂ ਬਿਲਕੁਲ ਫਰੈਸ਼ ਤੇ ਤਾਜ਼ੀ ਇਲਾਚੀ ਲੈਣੀ ਹੈ। ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਕਰ ਲੈਣਾ ਹੈ। ਜੇਕਰ ਤੁਹਾਡੇ ਕੋਲ ਕੋਈ ਕੰਮਕਾਰ ਕਰਕੇ ਸ਼ੁੱਕਰਵਾਰ ਦੇ ਦਿਨ ਸਮਾਂ ਨਹੀਂ ਮਿਲਦਾ ਤਾਂ ਇਸ ਉਪਾਅ ਨੂੰ ਬੁੱਧਵਾਰ ਦੇ ਦਿਨ ਵੀ ਕਰ ਸਕਦੇ ਹੋ। ਪਰ ਜੇਕਰ ਤੁਸੀਂ ਇਸ ਉਪਾਅ ਨੂੰ ਸ਼ੁੱਕਰਵਾਰ ਦੇ ਦਿਨ ਕਰੋਗੇ, ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਮਿਲ ਜਾਵੇਗਾ। ਇਸੇ ਤਰ੍ਹਾਂ ਤਿੰਨ ਹਰੀਆਂ ਇਲਾਚੀਆਂ ਲੈਣ ਦੇ ਨਾਲ ਤੁਸੀਂ ਲੈਣਾ ਹੈ ਇੱਕ ਮਿੱਟੀ ਦਾ ਦੀਵਾ, ਉਸ ਵਿੱਚ ਬੱਤੀ ਲਗਾ ਕੇ ਦੇਸੀ ਘਿਓ ਦੀ ਜੋਤ ਜਗਾਉਣੀ ਹੈ। ਤੁਸੀਂ ਇੱਕ ਦੀਵਾ ਤਿਆਰ ਕਰ ਲੈਣਾ ਹੈ। ਦੋ ਚੀਜ਼ਾਂ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਪਾਠ ਪੂਜਾ ਵਾਲਾ ਸਥਾਨ ਹੈ ਜਾਂ ਮੰਦਿਰ ਬਣਿਆ ਹੈ, ਤੁਸੀਂ ਉੱਥੇ ਜਾ ਕੇ ਬੈਠ ਜਾਣਾ ਹੈ। ਜੇਕਰ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਬਣਿਆ ਤਾਂ ਜਿੱਥੇ ਬੈਠ ਕੇ ਵੀ ਤੁਸੀਂ ਰੋਜ਼ਾਨਾ ਘਰ ਵਿੱਚ ਪਾਠ ਪੂਜਾ ਕਰਦੇ ਹੋ, ਉੱਥੇ ਜਾ ਕੇ ਬੈਠ ਜਾਓ। ਉਸ ਉਪਾਅ ਨੂੰ ਤੁਸੀਂ ਸ਼ਾਮ ਦੇ ਸਮੇਂ ਕਰਨਾ ਹੈ। ਇਸੇ ਤਰ੍ਹਾਂ ਜੇਕਰ ਤੁਹਾਡੇ ਘਰ ਵਿੱਚ ਜਾਂ ਕੋਈ ਅਚਾਨਕ ਬਹੁਤ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ, ਫਿਰ ਤੁਸੀਂ ਕੀ ਕਰਨਾ ਹੈ ਕਿ ਇਸ ਉਪਾਅ ਨੂੰ ਸ਼ਾਮ ਦੇ ਸਮੇਂ ਨਹੀਂ ਕਰ ਸਕਦੇ ਤਾਂ ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ, ਨਹੀਂ ਤਾਂ ਇਸ ਨੂੰ ਸ਼ਾਮ ਦੇ ਸਮੇਂ ਹੀ ਕਰਨਾ ਚਾਹੀਦਾ ਹੈ। ਇਸੇ ਤਰੀਕੇ ਨਾਲ ਜਿਹੜਾ ਤੁਸੀਂ ਦੀਵਾ ਤਿਆਰ ਕੀਤਾ ਹੈ, ਇਸ ਨੂੰ ਤੁਸੀਂ ਮਾਤਾ ਲਕਸ਼ਮੀ ਜੀ ਦੀ ਤਸਵੀਰ ਦੇ ਸਾਹਮਣੇ ਰੱਖਣਾ ਹੈ।
ਉਹਨਾਂ ਦੀ ਤਸਵੀਰ ਦੇ ਸਾਹਮਣੇ ਜਲਾ ਦੇਣਾ ਹੈ। ਜਿਹੜੀਆਂ ਤੁਸੀਂ ਤਿੰਨ ਹਰੀਆਂ ਇਲਾਚੀਆਂ ਲਈਆਂ ਸਨ, ਮਾਤਾ ਲਕਸ਼ਮੀ ਜੀ ਦੀ ਤਸਵੀਰ ਦੇ ਸਾਹਮਣੇ ਰੱਖ ਦੇਣੀਆਂ ਹਨ। ਇਸ ਤਰ੍ਹਾਂ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਹੈ? ਇੱਕ ਮੰਤਰ ਨੂੰ ਬੋਲਣਾ ਹੈ ਤੇ ਮੰਤਰ ਕਿਹੜਾ ਹੈ, ਤੁਸੀਂ ਕਿੰਨੀ ਵਾਰ ਬੋਲਣਾ ਹੈ। ਇਸ ਮੰਤਰ ਨੂੰ ਤੁਸੀਂ ਗਿਆਰਾਂ ਵਾਰ ਬੋਲਣਾ ਹੈ। ਇਸ ਮੰਤਰ ਨੂੰ ਤੁਸੀਂ ਧਿਆਨ ਨਾਲ ਸੁਣ ਸਕਦੇ ਹੋ ਜਾਂ ਫਿਰ ਕਾਪੀ ਤੇ ਨੋਟ ਕਰ ਸਕਦੇ ਹੋ। ਤੁਸੀਂ ਮੰਤਰ ਬੋਲਣਾ ਹੈ ਧਨੀਏ ਨਮੋ ਨਮ, ਗਿਆਰਾਂ ਵਾਰ ਤੁਸੀਂ ਬੋਲਣਾ ਹੈ। ਜਿਹੜੀ ਹਰੀ ਇਲਾਚੀ ਤੁਸੀਂ ਲਈ ਹੈ, ਉਸ ਨੂੰ ਤੁਸੀਂ ਮੰਦਰ ਵਿੱਚ ਮਾਤਾ ਲਕਸ਼ਮੀ ਜੀ ਦੀ ਤਸਵੀਰ ਸਾਹਮਣੇ ਰੱਖਣ ਤੋਂ ਬਾਅਦ ਵਿੱਚ ਹੀ ਬੋਲਣਾ ਹੈ। ਕਹਿਣ ਤੋਂ ਭਾਵ ਕਿ ਦੀਵਾ ਜਗਾ ਕੇ ਇਲਾਚੀ ਰੱਖ ਕੇ ਉਸ ਤੋਂ ਬਾਅਦ ਤੁਸੀਂ ਇਸ ਮੰਤਰ ਨੂੰ ਗਿਆਰਾਂ ਵਾਰ ਬੋਲਣਾ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਇਸ ਉਪਾਅ ਨੂੰ ਬੁੱਧਵਾਰ ਜਾਂ ਸ਼ੁੱਕਰਵਾਰ ਦੇ ਦਿਨ ਕਰਦੇ ਹੋ, ਜਿਸ ਦਿਨ ਵੀ ਤੁਸੀਂ ਇਸ ਉਪਾਅ ਨੂੰ ਕੀਤਾ, ਹਰੀ ਇਲਾਚੀ ਨੂੰ ਉੱਥੇ ਹੀ ਪਿਆ ਰਹਿਣ ਦੇਣਾ ਹੈ। ਅਗਲੇ ਦਿਨ ਤੁਸੀਂ ਇਸ ਹਰੀ ਇਲਾਚੀ ਨੂੰ ਚੁੱਕ ਕੇ ਕਿਸੇ ਕੱਪੜੇ ਦੇ ਵਿੱਚ ਰੱਖ ਦੇਣਾ ਹੈ। ਜੇਕਰ ਤੁਹਾਡੇ ਕੋਲ ਰੈੱਡ ਕਲਰ ਦਾ ਜਾਂ ਪੀਲੇ ਰੰਗ ਦਾ ਤੇ ਜਾਂ ਫਿਰ ਗ੍ਰੀਨ ਕਲਰ ਦਾ ਛੋਟਾ ਜਿਹਾ ਟੁਕੜਾ ਹੋਵੇ, ਉਸ ਦੇ ਵਿੱਚ ਤੁਸੀਂ ਇਲਾਚੀ ਨੂੰ ਰੱਖ ਦੇਣਾ ਹੈ ਤੇ ਛੋਟੀ ਜਿਹੀ ਪੋਟਲੀ ਬਣਾ ਕੇ ਤਿਆਰ ਕਰ ਲੈਣੀ ਹੈ। ਇਹ ਜਿਹੜੀ ਪੋਟਲੀ ਤੁਸੀਂ ਤਿਆਰ ਕੀਤੀ ਸੀ, ਫਿਰ ਇਸ ਨੂੰ ਤੁਸੀਂ ਆਪਣੇ ਕੋਲ ਹਮੇਸ਼ਾ ਰੱਖ ਕੇ, ਜੇਕਰ ਤੁਸੀਂ ਆਪਣੇ ਕੋਲ ਪਰਸ ਰੱਖਦੇ ਹੋ, ਉਹਦੇ ਵਿੱਚ ਰੱਖ ਸਕਦੇ ਹੋ। ਤੁਸੀਂ ਉਸ ਦੇ ਵਿੱਚ ਇਸ ਪੋਟਲੀ ਨੂੰ ਰੱਖ ਲਓ। ਜੇਕਰ ਤੁਹਾਡੇ ਕੋਲ ਪਰਸ ਨਹੀਂ ਹੈ ਤਾਂ ਤੁਸੀਂ ਪਰਸ ਵਗੈਰਾ ਨਹੀਂ ਰੱਖਦੇ, ਤੁਸੀਂ ਇਸ ਪੋਟਲੀ ਨੂੰ ਆਪਣੀ ਪਾਕਟ ਜਾਂ ਜੇਬ ਵਿੱਚ ਵੀ ਰੱਖ ਸਕਦੇ ਹੋ। ਇਹ ਜੋ ਹਰੀ ਇਲਾਚੀ ਹੈ, ਬਿਲਕੁਲ ਵੀ ਸਧਾਰਨ ਨਹੀਂ ਹੈ। ਇਸ ਵਿੱਚ ਮਾਤਾ ਲਕਸ਼ਮੀ ਦਾ ਵਾਸ ਹੁੰਦਾ ਹੈ। ਇਸ ਕਰਕੇ ਤੁਸੀਂ ਇਸ ਨੂੰ ਸਧਾਰਨ ਬਿਲਕੁਲ ਵੀ ਨਹੀਂ ਸਮਝਣਾ। ਜਿਹੜੀ ਤੁਸੀਂ ਪੋਟਲੀ ਤਿਆਰ ਕੀਤੀ ਹੈ, ਇਸ ਨੂੰ ਤਿਆਰ ਕਰਨ ਤੋਂ ਬਾਅਦ ਤੁਹਾਡੇ ਘਰ ਵਿੱਚ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਤੁਹਾਡੇ ਬੁੱਧ ਗ੍ਰਹਿ ਤੇ ਸ਼ੁੱਕਰ ਗ੍ਰਹਿ ਨੂੰ ਮਜ਼ਬੂਤ ਬਣਾ ਦੇਵੇਗੀ। ਇਹ ਪੋਟਲੀ ਜਿੰਨਾ ਵੀ ਪੈਸਾ ਤੁਹਾਡੇ ਘਰ ਬਿਮਾਰੀਆਂ ਤੇ ਲੱਗਦਾ ਸੀ, ਉਹ ਲੱਗਣਾ ਬੰਦ ਹੋ ਜਾਵੇਗਾ। ਤੁਹਾਡੇ ਘਰ ਵਿੱਚ ਧਨ ਦੌਲਤ ਦੀ ਕਮੀ ਨਹੀਂ ਹੋਵੇਗੀ। ਇਹ ਸੀ ਜੀ ਪਹਿਲਾ ਉਪਾਅ। ਇੱਕ ਵਾਰ ਤੁਸੀਂ ਇਸ ਉਪਾਅ ਨੂੰ ਕਰਕੇ ਜ਼ਰੂਰ ਵੇਖ ਲਿਓ। ਹੁਣ ਗੱਲ ਕਰਦੇ ਹਾਂ ਦੂਜੇ ਉਪਾਅ ਦੀ, ਜੋ ਕਿ ਹਰੀ ਇਲਾਚੀ ਦੇ ਨਾਲ ਹੀ ਜੁੜਿਆ ਹੋਇਆ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਕਰਨ ਤੋਂ ਬਾਅਦ ਤੁਸੀਂ ਸਮਝ ਲਓ ਕਿ ਇਹ ਮਹਾ ਉਪਾਅ ਕਰੋੜਪਤੀ ਬਣਨ ਤੋਂ ਤੁਹਾਨੂੰ ਕੋਈ ਵੀ ਦਾਤਾ ਨਹੀਂ ਰੋਕ ਸਕੇਗਾ, ਕਿਉਂਕਿ ਇੰਨਾ ਜ਼ਿਆਦਾ ਉੱਤਮ ਉਪਾਅ ਹੈ। ਇਸ ਉਪਾਅ ਕਰਨ ਦੇ ਲਈ ਤੁਹਾਨੂੰ ਕੀ ਚਾਹੀਦਾ ਹੈ? ਹਰੀ ਇਲਾਚੀ ਦੇ ਦਾਣਿਆਂ ਦੀ ਲੋੜ ਹੈ। ਉਸ ਨੂੰ ਤੁਸੀਂ ਇਲਾਚੀ ਨੂੰ ਖੋਲ੍ਹ ਕੇ ਜਿਹੜੇ ਦਾਣੇ ਹੋਣਗੇ, ਉਹਨਾਂ ਨੂੰ ਤੁਸੀਂ ਕੱਢ ਲੈਣਾ ਹੈ ਤੇ ਕੀ ਕਰਨਾ ਹੈ, ਤੁਸੀਂ ਥੋੜ੍ਹਾ ਜਿਹਾ ਜਲ ਪਾਣੀ ਲੈ ਲੈਣਾ ਹੈ। ਉਸ ਦੇ ਵਿੱਚ ਉਹਨਾਂ ਦਾਣਿਆਂ ਨੂੰ ਪਾ ਕੇ ਤੁਸੀਂ ਉਬਾਲ ਲੈਣਾ ਹੈ। ਜਿਵੇਂ ਉਬਾਲਣ ਤੋਂ ਬਾਅਦ ਪਾਣੀ ਠੰਡਾ ਹੋ ਜਾਵੇਗਾ, ਉਸ ਨੂੰ ਇੱਕ ਛਾਨਣੀ ਦੇ ਨਾਲ ਛਾਣ ਲੈਣਾ ਹੈ। ਉਸ ਤੋਂ ਬਾਅਦ ਵਿੱਚ ਜਿਹੜਾ ਪਾਣੀ ਦੇ ਨਾਲ ਤੁਸੀਂ ਨਹਾਉਣਾ ਹੈ।
ਉਸ ਪਾਣੀ ਦੇ ਵਿੱਚ ਇਸ਼ਨਾਨ ਕਰਨ ਵਾਲੇ ਪਾਣੀ ਵਿੱਚ ਜਿਹੜਾ ਹਰੀ ਇਲਾਚੀ ਉਬਾਲੀ ਹੈ, ਉਹ ਪਾਣੀ ਨੂੰ ਮਿਕਸ ਕਰ ਲੈਣਾ ਹੈ। ਇਸ ਪਾਣੀ ਦੇ ਨਾਲ ਤੁਸੀਂ ਸ਼ੁੱਕਰਵਾਰ ਦੇ ਦਿਨ ਇਸ਼ਨਾਨ ਕਰਨਾ ਹੈ। ਤੁਸੀਂ ਇਸ ਉਪਾਅ ਨੂੰ ਕਿੰਨੀ ਵਾਰ ਲਗਾਤਾਰ ਕਰਨਾ ਹੈ? ਅੱਠ ਸ਼ੁੱਕਰਵਾਰ। ਤੁਸੀਂ ਲਗਾਤਾਰ ਉਪਾਅ ਕਰਦੇ ਰਹੋ, ਇਸ ਪਾਣੀ ਦੇ ਨਾਲ ਇਸ਼ਨਾਨ ਕਰਦੇ ਰਹੋ, ਤਾਂ ਇੱਕ ਵਾਰ ਇਸ ਉਪਾਅ ਨੂੰ ਕਰਕੇ ਵੇਖਿਓ ਵੇਖਿਓ ਤੁਹਾਡੇ ਘਰ ਵਿੱਚ ਧਨ ਦੀ ਦੇਵੀ ਲਕਸ਼ਮੀ ਦਾ ਵਾਸ ਹੋਵੇਗਾ। ਤੁਸੀਂ ਮਹਾਧਨੀ ਬਣ ਜਾਓਗੇ, ਕਰੋੜਪਤੀ ਬਣ ਜਾਓਗੇ। ਇਹਨਾਂ ਉਪਾਵਾਂ ਨੂੰ ਕਰਨ ਦੇ ਨਾਲ ਇੱਕ ਵਾਰ ਵਿਸ਼ਵਾਸ ਕਰਕੇ ਵੇਖੋ, ਰਿਜ਼ਲਟ ਵੇਖਣ ਨੂੰ ਜ਼ਰੂਰ ਮਿਲੇਗਾ, ਕਿਉਂਕਿ ਇਹ ਇੱਕ ਐਸੇ ਉਪਾਅ ਹਨ ਜਿਹੜੇ ਧਨ ਦੀ ਕਮੀ ਨੂੰ ਨਹੀਂ ਆਉਣ ਦਿੰਦੇ ਤੇ ਤੁਸੀਂ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਫਿਰ ਨਹੀਂ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।